ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤ ਜ਼ੀਰੋ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਦੋ ਮਈਆਂ, ਇੱਕ ਨੀਲੀ ਰਾਵੀ ਤੇ ਇੱਕ ਮੋਹਰਾ ਤਾਈ ਸੂਈ ਵੀ, ਇੱਕ ਬੱਚੀ ਤਾਈ ਸੂਈ ਵੀ ਤੇ ਇੱਕ ਜਰਸੀ ਗੱਭਣ, ਚਾਰ ਲੱਖ ਸੇਲਾ। ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਮੇਰਾ ਹਰਮਨਪ੍ਰੀਤ ਸਿੰਘ, ਪਿੰਡ ਮਾਣੂਕਾ, ਜ਼ਿਲ੍ਹਾ ਲੁਧਿਆਣਾ ਜੀ। ਆਪਣਾ ਪਿੰਡ ਰਹੇ ਨਾ ਠੂਰ ਤੋਂ ਜਗਰਾਉਂ ਵਾਲੇ ਰੋਡ ਤੇ।
ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਚੁਰਾਨਵੇਂ ਇਕਹੱਤਰ ਪੰਜਾਹ ਪੰਜ ਸੌ ਇੱਕ।
ਚੁਰਾਨਵੇਂ ਇਕਹੱਤਰ ਪੰਜਾਹ ਪੰਜ ਸੌ ਇੱਕ।
ਪੰਜਾਹ ਪੰਜ ਸੌ।
ਬਾਈ ਪਹਿਲੇ ਨੰਬਰ ਤੇ ਆਪਾਂ ਨੀਲੀ ਰਾਵੀ ਮੈਂ ਦੇਖੀ ਜਾਂਦੇ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਵੀਰੇ ਦੂਜਾ ਸੂਆ ਸੂੰਦੀ ਆ, ਹਜੇ ਹਫਤੇ ਦੀ ਕੱਚੀ ਆ।
ਜੇ ਇਹਨਾਂ ਨੂੰ ਦੂਜਾ ਸੂਆ ਜਮਾ ਤੇ ਕੈ ਦਿਨ ਕੱਢਦੀ ਆ ਹਜੇ?
ਰੀਜਨਲ ਦੂਜਾ ਸੂਆ, ਹਜੇ ਹਫਤਾ ਕੱਢ ਦੂ ਵੀਰੇ।
ਇੱਕ ਹਫਤਾ ਸੂਣ ਚ ਬਾਕੀ ਆ।
ਆਏ
ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਸਾਫ ਸੁਥਰਾ ਤੇ ਜੈਨੂਅਨ ਵੀਰੇ ਦੂਜਾ ਸੂਏ ਹੀ ਜਮਾ।
ਰੀਜਨਲ ਦੂਜਾ ਸੂਆ ਵੀਰੇ।
ਸੋ ਦੂਜਾ ਸੂਆ ਅੱਜ ਸਹੀ ਜੇ ਦਿਨ ਕਹਿ ਕੇ ਲੈ ਜੂਗੀ ਇਹ?
ਸਹੀ ਵੀਰੇ ਹਫਤਾ ਲੈ ਜੂ ਪੂਰਾ।
ਠੀਕ ਹੈ, ਇੱਕ ਹਫਤਾ ਸੂਣ ਦੇ ਵਿੱਚ ਬਾਕੀ ਪਿਆ ਹੈਗਾ। ਤੇ ਖਿੱਚਰ ਖੁੱਚਰ ਚੀਪੇ ਚੂਪੇ ਦੀ ਕਿਵੇਂ ਆ?
ਐਨ ਜਮਾ ਗਰੰਟੀ ਹੋਊ ਬਾਈ, ਕਿਸੇ ਝਾਈ ਪੂਰੀ ਪੋਲੀ, ਪੂਰੀ ਵਧੀਆ ਭਰ ਦੀ ਗਰੰਟੀ ਹੋਊ ਆਪਣੀ।
ਠੀਕ ਹੈ, ਠੀਕ ਹੈ, ਠੀਕ ਹੈ। ਧਾਰ ਭਾਰ ਭੂਰ ਜਮਾ ਕੰਮ ਓਕੇ ਆ।
ਹਾਂਜੀ
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਐਤਕੀ ਦਾ?
ਵੀਰੇ ਪਲੂਨ ਨੇ ਬਾਰਾਂ ਕਿਲੋ ਦੁੱਧ ਦਿੱਤਾ, ਠੀਕ ਆ, ਐਤਕੀ ਪੰਦਰਾਂ ਪਲੱਸ ਦੀ ਉਮੀਦ ਆ ਇਹਦੇ ਤੋਂ,
ਠੀਕ ਹੈ, ਚਾਹੇ ਤਾਂ ਬਾਅਦ ਚੌਦਾਂ ਮੰਨ ਕੇ ਲੈ ਜਾ, ਚੌਦਾਂ ਕਿਲੋ ਦੁੱਧ ਦਊਗੀ।
ਚੌਦਾਂ ਮੰਨ ਕੇ ਲੈ ਜੀ। ਹਾਂਜੀ
ਤੇ ਰੇਟ ਆਪਾਂ ਇਹਦਾ ਕੀ ਰੱਖਿਆ?
ਰੇਟ ਇਹਦਾ ਵੀਰੇ ਫੋਨ ਤੇ ਹੀ ਕਰਾਂਗੇ, ਕਰਾਂਗੇ ਜਾਇਜ਼।
ਚੀਜ਼ ਦੇ ਹਿਸਾਬ ਨਾਲ ਹੋ ਜਾਵਾਂ।
ਹਾਂਜੀ ਠੀਕ ਆ, ਨਹੀਂ ਵੀਰੇ ਪਤਾ ਐਵੇਂ ਆਪਾਂ ਨੂੰ।
ਟੀਕਾ ਵਗੈਰਾ ਤੇ ਪਤਾ ਕਿਹੜਾ ਲੱਗਿਆ ਵਾ? ਠੀਕ ਹੈ। ਸੋ ਵੀਰੋ ਥਣ ਤੁਹਾਨੂੰ ਦੇਖੋ, ਲੇਵੇ ਦੀ ਬੜੀ ਸਾਫ ਸੁਥਰੀ, ਪਿਓਰ ਨੀਲੀ ਰਾਵੀ, ਦੂਜਾ ਸੂਆ ਸੂੰਦੀ ਆ, ਕੁਝ ਕੁ ਦਿਨ ਬਾਕੀ ਆ। ਤੇ ਅੱਗੇ ਆਪਾਂ ਦੂਜੇ ਨੰਬਰ ਦੇਖੀਏ ਨਾ, ਤਾਜੀ ਸੂਈ ਵੀ।
ਇਹਨੂੰ ਸੂਈ ਨੂੰ ਵੀਰੇ ਅੱਜ ਤਿੰਨ ਤੋਂ ਚਾਰ ਦਿਨ ਹੋ ਗਏ, ਮਗਰ ਇਹਦੇ ਕੱਟਾ ਦਾ।
ਸੂਆ ਕਿਹੜਾ ਸੂਈ ਵੀ ਆ?
ਸੂਆ ਇਹ ਤੀਜਾ ਸੂਈ ਹੋਈ ਹੈ ਵੀਰੇ।
ਮਗਰ ਕੱਟਾ। ਦੁੱਧ ਕਿੰਨਾ ਕੁ ਚੋਣ ਵਾਲਾ?
ਦੁੱਧ ਹੁਣ ਵੀਰੇ ਅੱਠ ਨੌ ਕਿਲੋ ਚੋਣ ਦਾ ਦੁੱਧ ਹੈਗਾ।
ਚਾਰ ਕਿਲੋ ਟਾਈਮ ਦਾ ਹੈਗਾ।
ਹਾਂਜੀ, ਬੱਚੇ ਸਣੇ ਜਾਨੀ ਨੌ ਕਿਲੋ ਦੁੱਧ ਹੋਊ ਹੁਣ।
ਤੇ ਰੇਟ ਵਗੈਰਾ
ਰੇਟ ਇਹਦਾ ਵੀ ਵੀਰੇ ਫੋਨ ਤੇ ਹੀ ਕਰਾਂਗੇ, ਕਰਾਂਗੇ ਚੀਜ਼ ਦੇ ਹਿਸਾਬ ਨਾਲ ਜਾਨੀ ਜਾਇਜ਼।
ਸਾਰਿਆਂ ਦੇ ਫੋਨ ਤੇ ਹੋਊਗਾ।
ਹਾਂ, ਸਾਰਿਆਂ ਲਈ ਫੋਨ ਤੇ ਹੋਊ।
ਧੋਰ ਦੀ ਬਾਹਰ ਨੂੰ ਅੱਠ ਕਿਲੋ ਦੁੱਧ ਜੇ ਕੋਈ ਵੀਰ ਸਾਈ ਕਰਾ ਦੋ ਟਾਈਮ ਚਵਾ ਦਾਂਗੇ ਆਪਾਂ।
ਚਵਾ ਦਾਂਗੇ ਬਾਈ।
ਸੋ ਵੀਰੋ ਦੋ ਟਾਈਮ ਚਵਾ ਸਕਦੇ ਹੋ ਦੁੱਧ ਤੁਸੀਂ। ਸੋ ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ, ਮੋਟਾ ਮੋਟਾ ਥਣ ਤੇ ਚੋਣ ਚਵਾ ਦੀ ਇੱਕ ਨੰਬਰ ਆ ਬਿਲਕੁਲ।
ਚੋਣ ਦਾ ਵੀਰੇ ਪੂਰਾ ਸਿਰਾ ਹੀ ਆ।
ਠੀਕ ਆ, ਮੋਟਾ ਮੋਟਾ ਚੋਣਾ, ਸਾਫ ਸੁਥਰਾ ਹਨਾ।
ਹੂੰ
ਸੋ ਦੂਜੇ ਨੰਬਰ ਤੇ ਆਏਗੀ ਮੈਂ, ਤੀਜਾ ਸੂਆ ਸੂਈ ਵੀ, ਮਗਰ ਕੱਟਾ, ਅੱਠ ਕਿਲੋ ਦੁੱਧ ਨੈਟ ਚੋਣ ਵਾਲਾ ਬਿਲਕੁਲ ਹਾਜ਼ਰ। ਤੇ ਅੱਗੇ ਤੀਜੇ ਨੰਬਰ ਤੇ ਆਪਾਂ ਬੈਠ ਦੇਖੀ ਨਾ, ਤਾਈ ਸੂਈ ਵੀ, ਕਿਹੜਾ ਸੂਆ ਸੂਈ ਵੀ?
ਇਹ ਵੀਰੇ ਪਲੂਣ ਚਾਰ ਦੰਦ ਵੱਛੀ ਸੂਈ ਆ, ਅੱਜ ਸਵੇਰ ਦੀ ਸੂਈ ਆ, ਉਹ ਪਈ ਆ ਜੇਰ ਇਹਦੀ।
ਠੀਕ ਹੈ, ਜੇਰ ਇਹਦੀ ਆ ਹੈਗਾ ਬਸ ਖਿੱਚੀ ਫਿਰਦੇ।
ਹਾਂ, ਉੱਥੇ ਉਹ ਚ ਪਈ ਆ।
ਤੇ ਬੱਚਾ ਇਹਨੇ ਕੀ ਦਿੱਤਾ?
ਇਹਨੇ ਬੱਚਾ ਦਿੱਤਾ ਵੀਰੇ।
ਚਾਰ ਦੰਦ। ਕਿੰਨਾ ਕੁ ਦੁੱਧ ਅੰਦਾਜ਼ਾ ਅੱਜ ਪਾ ਦੂ?
ਦੁੱਧ ਵੀਰੇ ਪੱਚੀ ਪਲੱਸ ਚੱਲੂਗੀ।
ਪੱਚੀ ਪਲੱਸ।
ਹਾਂਜੀ, ਐ ਜਮਾ ਓਕੇ, ਆਪਾਂ ਮਾਰ ਕੇ ਵੀ ਦਿਖਾ ਦਾਂਗੇ, ਕੋਈ ਗੱਲ ਨਹੀਂ।
ਚੋਣ ਚ ਵਾ ਧਾਰਾ ਧੁਰਾ ਕਿਵੇਂ ਆ? ਠੀਕ ਆ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਕੋਈ ਆਪਾਂ ਨੇਰਾ ਨਹੀਂ ਪਾਇਆ, ਉਦਾਂ ਹੀ ਬਹਿ ਕੇ ਥੱਲੇ, ਜਿਵੇਂ ਪਲੂਣ ਪਹਿਲਾ ਸੂਆ ਸੂਈ ਆ ਹਨਾ। ਧਾਰਾ ਧੁਰਾ ਲੋ ਓਕੇ ਆ ਜਮਾ ਹਨਾ।
ਜਮਾ ਜਮਾ
ਸੋ ਵੀਰੋ, ਚਵਾਈ ਦੇਖੋ ਜਮਾ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ, ਕੋਈ ਭੂਰ ਸਰ ਲਾਣੀ ਹਨਾ। ਤੇ ਦੁੱਧ ਪੱਚੀ ਕਿਲੋ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ। ਤੋਰ ਦੀ ਬਾਹਰ ਨੂੰ
ਹਾਂਜੀ, ਹੁਣ ਆਪਾਂ ਸਵੇਰੇ ਇਹ ਚੋਤੀ ਦੀ ਬਾਈ ਸਾਫ ਕਰਦੀ।
ਸਾਫ ਕਰਤੀ ਜਮਾ। ਸੋ ਵੀਰੋ, ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ ਦੇਖ ਸਕਦਾ, ਸੋਹਣੀ ਸਾਫ ਸੁਥਰੀ, ਰਾਜੀ ਸਮੀ ਬੜੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ, ਜਿੰਦ ਜਾਨ ਪੂਰੀ ਓਕੇ ਆ, ਕਿਸੇ ਪਾਸਿਓਂ ਹੱਥ ਤਰਾ ਨਹੀਂ ਜਮਾ।
ਇਹ ਸੈਕ ਦੇ ਸੀਮਨ ਦੀ ਬਈ ਆਪ ਆ, ਇਹਦੇ ਗਾਂ ਟਰਨੈਡੋ ਟੀਕਾ ਲੱਗਿਆ ਸੀ, ਉਹਦਾ ਇਹਨੇ ਬੱਚਾ ਦਿੱਤਾ।
ਠੀਕ ਹੈ, ਠੀਕ ਹੈ,
ਵੇਰਕਾ ਦਾ ਟਰਨੈਡੋ ਟੀਕਾ।
ਠੀਕ ਹੈ। ਟਰਨੈਡੋ ਟੀਕੇ ਦਾ ਬੱਚਾ।
ਹਾਂਜੀ।
ਸੋ ਲੇਵਾ ਲੂਵਾ ਦੇਖੋ, ਸੋਹਣਾ ਸਾਫ ਸੁਥਰਾ। ਤੇ ਅੱਗੇ ਆਪਾਂ ਜਰਸੀ ਵੱਛੀ ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਸੂੰਦੀ ਆ?
ਪਲੂਣ ਚਾਰ ਦੰਦ ਵੱਛੀ ਆ ਵੀਰੇ ਵੀ।
ਚਾਰ ਦੰਦ ਜਰਸੀ, ਪਹਿਲਾ ਸੂਆ।
ਹਾਂਜੀ।
ਕਿੰਨੇ ਕੁ ਦਿਨ ਲੈਂਦੀ ਆ ਹਜੇ?
ਹਜੇ ਵੀਰੇ ਦਸ ਦਿਨ ਲੈਂਦੀ ਆ।
ਠੀਕ ਹੈ, ਦਸ ਦਿਨ ਇਹਦੇ ਸੂਣ ਚ ਬਾਕੀ ਆ। ਰਾਜੀ ਸਮੀ ਬੜੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਤੇ ਇਹਦਾ ਤਾਂ ਨਹੀਂ ਪਤਾ ਟੀਕਾ ਟੱਲਾ ਕੋਈ ਲੱਗਿਆ ਵਗੈਰਾ?
ਨਹੀਂ ਯਾਰ ਵੀਰੇ, ਆਪਾਂ ਨੂੰ ਪਤਾ ਨਹੀਂ, ਪਤਾ ਕਰ ਦਾਂਗੇ ਜਾਣੀ ਉਹਨਾਂ ਦੀ ਸਾਰੀ ਲਿਸਟ ਲਿਖੀ ਹੋਈ ਆ ਬੰਦੇ ਦੇ ਜਿਨ੍ਹਾਂ ਤੋਂ ਲਈ ਆ, ਫਾਰਮ ਚੋਂ ਲਈ ਆ ਇਹ।
ਠੀਕ ਹੈ। ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਯਾਰ ਉਹਨਾਂ ਨੇ ਤਾਂ ਬਈ ਆਪਾਂ ਨੂੰ ਪੱਚੀ ਛੱਬੀ ਕਿਲੋ ਕਿਹਾ, ਜਾਣੀ ਵੀਹ ਪਲੱਸ ਦੁੱਧ ਦਊਗੀ।
ਠੀਕ ਹੈ। ਸੋ ਵੀਹ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ ਪਾ।
ਜਿਹੜਾ ਮਰਜੀ ਬੰਦਾ ਲੈ ਜਾ, ਸੀਲ ਠੰਡੀ ਆਈ ਬਹਿ ਜਾਓ, ਕੋਈ ਚੱਕਰ ਹੀ ਨਹੀਂ।
ਠੀਕ ਹੈ। ਸੂੰਦੀ ਹਾਲੇ ਹਫਤਾ ਖੰਡ ਹੈ ਨਹੀਂ ਹਨਾ?
ਹਾਂਜੀ, ਬਾਲ ਢਿੱਲਾਂ ਬਹੁਤ ਪਈਆਂ ਲੇਵੇ ਦੀਆਂ।
ਠੀਕ ਹੈ। ਸੋ ਫਿੱਟ ਫਾੜ ਕੰਪੈਕਟ ਹਵਾਨਾ, ਠੰਡੀ ਸੀ ਲੈਣੀ ਹੈ, ਹੱਕ ਹੱਕ ਪਰੇ ਕਰਨੀ ਪੈਂਦੀ ਹੈ ਹਨਾ। ਸੋ ਵੀਹ ਬਾਈ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ।
ਹਾਂਜੀ।
ਸੋ ਚਾਰ ਆਪਾਂ ਦਿਖਾਤੇ, ਦੋ ਬਹਿੜਾ, ਦੋ ਮੱਝਾਂ, ਇੱਕ ਨੀਲੀ ਰਾਵੀ ਦਾ ਨਗੀਨਾ। ਪਿੰਡ ਮਾਣੂਕੇ, ਜ਼ਿਲ੍ਹਾ ਲੁਧਿਆਣਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ।